ਮਹਾਰਾਜ ਸੱਚੇ ਪਾਤਸ਼ਾਹ ਸਾਡੀ ਲਾਜ ਪੱਤ ਰੱਖੀ ਬਾਬਾ, ਜਿੱਦਾਂ ਇਹ ਬੋਲਣ ਡਈ ਆ ਇਹ ਮਹਾਰਾਜ ਦੀ ਜ਼ਬਾਨ ਨੂੰ ਫੰਦ ਰੱਖੀ, ਚੰਗੀਆਂ ਹੀ ਗੱਲਾਂ ਕਰੇ ਹੁਣ, ਚੰਗਾ ਹੀ ਰਵੇ ਮੇਰੇ ਸਰੀਕੇ ਦੇ ਵਿੱਚ, ਮੇਰੀ ਵੀ ਇੱਜ਼ਤ ਬਣੀ ਰਹੂਗੀ।
ਚੱਲ ਮਾਰ ਆਪਣੀ ਤਾਈ ਨੂੰ ਆਵਾਜ਼।
ਤਾਈ ਜੀ ਆ ਜਾਓ।
ਜੋਤੀ ਚਲੋ, ਮੈਂ ਤੇ ਵੇਖਣ ਡਈ, ਮੈਂ ਕਿਹਾ ਗਾਂ ਹੀ ਨਹੀਂ ਆਉਣ ਡਈਆਂ, ਕਿੰਨਾ ਕੁ ਵੇਲਾ ਹੋਈ ਜਾਣ ਡਿਆ ਵਾ।
ਤਾਈ ਡੱਬਾ ਮੰਗਵਾ ਲਿਆ ਜੇ?
ਆਹੋ ਕਿ ਡੱਬਾ ਮੰਗਾ ਲਿਆ ਮੈਂ, ਡੱਬਾ ਵੀ ਵਧੀਆ ਮੰਗਾਇਆ, ਮਹਿੰਗਾ ਆਇਆ ਓਦਾਂ। ਮੈਂ ਕਿਹਾ ਚੱਲ ਗੁਰੂ ਘਰ ਜਾਣਾ ਵਾ, ਸਸਤਾ ਜਿਹਾ ਵੀ ਕੀ ਕਰਨਾ ਵਾ।
ਇੱਕੋ ਮੰਗਵਾਇਆ, ਹੋਰ ਨਹੀਂ ਮੰਗਵਾਇਆ ਕੋਈ?
ਤੇ ਇੱਕ ਹੀ ਬੜਾ ਵਾ, ਹੋਰ ਕਿੰਨੇ ਕੁ ਡੱਬੇ ਇੱਥੇ ਮਿਹਰ ਪਾਉਣੇ।
ਏਦਾਂ ਕਰੋ, ਮੇਰਾ ਮੂੰਹ ਮਿੱਠਾ ਕਰਵਾਓ। ਹਾਂ।
ਨੀ ਸ਼ਦਿਆਣੇ ਏਡੀ ਬੜੀ ਹੋ ਗਈ, ਅਕਲ ਨਹੀਂ ਹੈਗੀ ਦਲਬੀਰੋ ਇਹਨੂੰ ਮਾਸਾ ਵੀ। ਗੁਰੂ ਘਰ ਡੱਬਾ ਖੜਨਾ ਵਾ ਤੇ ਇਹਦੀ ਮੇਰਾ ਮੂੰਹ ਮਿੱਠਾ ਕਰਾ ਲਾ।
ਜੋਤੀ ਵੀ ਭੈਣ ਨੇ ਵੀ ਝੂਠ ਆਣਾ,
ਤਾਈ ਜੀ ਦਾ ਵਿਆਹ ਹੋਇਆ ਕਿ ਤੇ ਕੁਛ ਮਿੱਠਾ ਮੂੰਹ 'ਚ ਨਹੀਂ ਪਾ ਕੇ ਵੇਖਿਆ।
ਜਦੋਂ ਉੱਥੇ ਜਾ ਕੇ ਪ੍ਰਸ਼ਾਦ ਵੰਡਣਾ ਨਾ, ਮੈਂ ਬਾਬੇ ਨੂੰ ਕਹਿ ਦੂੰ ਤੈਨੂੰ ਦੋ ਪੀਸ ਦੇ ਦੂਗਾ।
ਝੂਠ ਆਣਾ ਹੁੰਦੀ
ਅਸੀਂ ਕਿੰਨੇ ਕੁ ਜਾਣੇ ਆ, ਵਾਧੂ ਆ।
ਪੀਸ ਵਿੱਚ ਲਿਆਂਦੇ ਉਹਨੇ ਆ ਕਿ ਦੋ ਕਿੱਥੋਂ ਦੇ ਦੂਗਾ ਬਾਬਾ ਵੀ?
ਨੀ ਭੈਣਾ ਕਿੱਲੋ ਵਾ, ਕਿੱਧਰ ਦੀਆਂ ਗੱਲਾਂ ਨੀ ਹੁਣ ਤੂੰ ਭੈਣਾ ਨੇ ਮੇਰੀ ਨਵੀਂ ਸਵੀਂ ਨੂੰਹ ਨੂੰ ਨਾ ਸੁਣਾਈਆਂ ਕਰ, ਰਹਿਣ ਦੇ ਮੈਨੂੰ ਜਿੱਦਾਂ ਦੀ ਹੈਗੀ ਮੈਂ।
ਤਾਈ ਨਵੀਂ ਸਵੀਂ ਨੂੰਹ ਦੀਆਂ ਗੱਲਾਂ ਕਰਦੇ ਨਾ, ਉਹਨੂੰ ਅਕਸਰ ਪਤਾ ਲੱਗ ਹੀ ਜਾਣਾ ਤੁਹਾਡੀਆਂ ਗੱਲਾਂ ਦਾ।
ਜੋਤੀ ਤੁਸੀਂ ਉਹਦਾ ਮਸ਼ਕਰੀਆਂ ਚ ਹੱਸਣ ਡਈਆਂ ਜੇ ਨਾ, ਤੇ ਹੱਸੀ ਜਾਓ ਜਿੰਨਾ ਹੱਸਣਾ ਵਾ।
ਤਾਈ ਹੱਸਣਾ ਨਾ ਸਿਹਤ ਲਈ ਚੰਗਾ ਹੁੰਦਾ ਵਾ, ਹੁਣ ਤੁਸੀਂ ਤੇ ਕਹਿੰਦੇ ਹੱਸੀਏ ਵੀ ਨਾ।
ਚੱਲ
ਨਾ, ਖੁਸ਼ੀ ਦਾ ਕੰਮ ਚਲੋ ਹੱਸਣਾ ਪੈਂਦਾ।
ਆਹੋ।
ਹਾਂ
ਚੱਲ ਅੱਛਾ, ਹੱਸੋ ਤੇ ਨਾਲੇ ਤੁਰੋ, ਮੈਨੂੰ ਵੀ ਹਾਸਾ ਆ ਗਿਆ ਨਾਲ ਹੀ।
ਚਲੋ
ਮਹਾਰਾਜ ਚੰਗਾ ਮੈਂ ਮੱਥਾ ਲਾਵੇ ਤੇ ਹੱਸਦੇ ਰਹੀਏ ਆਪਾਂ।
ਡੱਬਾ ਮੈਨੂੰ ਫੜਾ ਦਿਓ ਤੁਸੀਂ।
ਭੈਣਾ ਧਿਆਨ ਨਾਲ ਫੜੀ, ਮੈਨੂੰ ਅੱਗੇ ਲਿਫਾਫਾ ਵੀ ਨੀ ਫਟਾਫਟ ਲੱਭਾ ਕੋਈ।
ਕੋਈ ਗੱਲ ਨਹੀਂ।
ਚੱਲ ਮੈਂ ਮਨਜੋਤ ਨੂੰ ਆਵਾਜ਼ ਮਾਰਾਂ।
ਮਾਰ।
ਜੋਤ ਆ ਜਾਓ ਪੁੱਤ,
ਵਾਜਾਂ ਮਾਰਨ ਡੀਆਂ ਵਾ, ਆ ਜਾ।
ਤੁਸੀਂ ਕਿੰਨਾ ਚਿਰ ਲਾਤਾ, ਗਾਂਹ ਆ ਜਾਓ।
ਕੋਈ ਨਹੀਂ, ਬਸ ਲਾਗੇ ਗੁਰਦੁਆਰਾ ਚੱਲ ਜਾਣਾ ਛੇਤੀ।
ਪੁੱਤ ਸਿਰ ਤੇ ਚੁੰਨੀ ਲੈ, ਏਦਾਂ ਨੀ ਚੰਗੇ ਲੱਗੀਦਾ,
ਇਹ ਨਹੀਂ ਟਿਕਣ ਦੀ, ਮੈਂ ਤੇ ਪਾਗਲ ਹੋ ਗਈ ਆਂ। ਜਦੋਂ ਗੁਰਦੁਆਰੇ ਲਾਗੇ ਪਹੁੰਚਣ ਲੱਗਾਂਗੇ ਫਿਰ ਲੈ ਲਾਂਗੇ ਸਿਰ ਤੇ ਚੁੰਨੀ।
ਬੁਰੇ ਲੱਗੀਦਾ ਵਾ। ਸਿਰ ਤੇ ਚੁੰਨੀ ਲੱਲਾ, ਇੱਥੇ ਹੁਣ ਗਲੀ ਵਿੱਚ ਜਾਣਾ, ਲੋਕਾਂ ਵੇਖਣਾ, ਆਖਣਾ ਵਹੁਟੀ ਨੰਗੇ ਸਿਰ ਜਾਣ ਡਈ ਗੁਰਦੁਆਰੇ। ਇੱਥੋਂ ਵੀ ਚੱਜ ਨਾ ਕਰ।
ਮੰਮੀ ਕਿਹੜਾ ਕੋਈ ਨਾਲ ਚੱਲਿਆ ਵਾ, ਆਪਾਂ ਹੀ ਤੇ ਚੱਲੇ ਆ, ਆਪਣੀ ਫੈਮਿਲੀ ਆ।
ਆਹੋ ਤੇ ਜੋਤੀ ਆ, ਉਹਦੀ ਮੰਮੀ ਆ, ਅਸੀਂ ਆ ਪੰਜ ਜਾਣੇ ਤੇ ਆਪਾਂ ਹੋ ਗਏ ਪੰਜਾਂ ਚ ਪਰਮੇਸ਼ਰ।
ਆਹੋ।
ਪਰ ਜਿੱਦਾਂ ਆਖੀ ਓਦਾਂ ਮੰਨੀ ਦੀ ਹੁੰਦੀ ਆ। ਉਹ ਤਾਂ ਤੂੰ ਨਿਆਣੀ ਸਿਆਣੀ ਸੀ ਨਾ ਅੱਗੇ, ਹੁਣ ਤੂੰ ਸਮਝਦਾਰ ਬਣਨਾ ਚਾਹੀਦਾ ਤੈਨੂੰ। ਤੂੰ ਬਿੰਦੀ ਵੀ ਨੀ ਗੀ ਲਾਈ,
ਨਹੀਂ ਮੰਮੀ, ਇਹ ਪੜੀ ਨਹੀਂ, ਇਹ ਕੜੀ ਆ ਤੇਰੇ ਲਈ।
ਬਿੰਦੀ ਵੀ ਨੀ ਲਾਈ ਜੋਤੀ ਤੂੰ ਤੇ ਇਹਨੂੰ।
ਬਿੰਦੀ ਲੱਥ ਗਈ ਲੱਗਦਾ, ਪਸੀਨਾ ਤੇ ਆਈ ਜਾਣ ਡਿਆ।
ਚਲੋ ਚਲੋ ਫਿਰ ਨੰਗੋ ਵਾਗਰੂ ਆ ਕੇ ਗਾੜੀ ਗਾੜੀ ਚੱਲੋ, ਕਿ ਅਸੀਂ ਗਾੜੀ ਚੱਲੀਏ?
ਆ ਤੂੰ
ਨਹੀਂ ਕੋਈ ਨਹੀਂ, ਅੱਗੇ ਕਰੋ।
ਆਹ ਚਲੋ ਕੋਈ ਨੀ, ਵਾਗਰੂ
ਕੁੱਲੂ ਮਨਾਲੀ ਚੋਂ ਆਈ ਨਾ, ਇੱਥੇ ਪਸੀਨਾ ਜ਼ਿਆਦਾ।
ਕੋਈ ਨੀ। ਮਹਾਰਾਜ ਸੁੱਖ ਸੁੱਖਾ ਰੱਖੇ ਸੱਚੇ ਪਾਤਸ਼ਾਹ, ਬਾਬਾ ਅਗਲੇ ਸਾਲ ਨੂੰ ਪੁੱਤ ਦਵੇ ਮੇਰੀ ਨੂੰਹ ਨੂੰ।
ਥਕਾਵਟ ਜੀ ਹੋ ਗਈ ਆ, ਮੈਂ ਹੁਣ ਲੰਮੇ ਪੈਣ ਲੱਗੀ ਜੀ।
ਨਾ ਮਨਪ੍ਰੀਤ, ਸੌਣਾ ਨਹੀਂ ਹਲੇ, ਹਲੇ ਗਾਣੇ ਖੇਡਣੇ ਆ।
ਪੁੱਤ, ਰਾਤ ਸਾਰੀ ਸੁੱਤੀ ਰਹੀ ਆ, ਗਾਣੇ ਨਹੀਂ ਖੇਡਣੇ? ਤੈਨੂੰ ਵੀ ਸਾਰਾ ਪਤਾ ਵਾ ਵੀ ਇੰਨੇ ਰੀਤੀ ਰਿਵਾਜ ਹੁੰਦੇ ਆ, ਤੂੰ ਕਿਹੜੀ ਨਿਆਣੀ ਆ?
ਬਸ ਇੱਕੋ ਰਸਮ ਰਹਿ ਗਈ ਹੈ, ਕਰਕੇ ਤੇ ਭਾਵੇਂ ਫਿਰ ਸੌਂ ਜੀ।
ਮੈਨੂੰ ਲੱਗਾ ਰੇ ਦੂਜੇ ਵਿਆਹ ਦੇ ਵਿੱਚ ਨਹੀਂ ਕਰਦੇ ਹੁਣੇ ਰਸਮਾਂ ਰਿਵਾਜ ਸਾਰੇ ਇੰਨੇ।
ਦੂਜਾ ਵਾ ਤੇਰਾ ਬੰਦੇ ਨਾਲ ਹੋਇਆ ਵਾ, ਜਾਨਵਰ ਨਾਲ ਨਹੀਂ ਹੋਇਆ। ਗੱਲਾਂ ਕਰਦੀ ਬਹੁਤੀਆਂ।
ਮਨਪ੍ਰੀਤ, ਏਦਾਂ ਨੀ ਪੁੱਤ ਗੱਲਾਂ ਕਰੀਦੀਆਂ ਹੁੰਦੀਆਂ, ਚੱਜ ਦੀਆਂ ਗੱਲਾਂ।
ਇਹਨੂੰ ਕਰ ਲੈਂਦੇ ਰੈਸਟ, ਕੋਈ ਗੱਲ ਨਹੀਂ, ਸਾਹਮਣੇ ਖੇਡ ਲਾਂਗੇ ਗਾਣੇ, ਫੇਰ ਕੀ ਆ, ਗਾਣੇ ਖੇਡਦੇ ਆ।
ਮਨਪ੍ਰੀਤ, ਚਲੋ ਅੰਦਰ ਹੁਣ। ਜੋਤੀ, ਆਜੋ। ਦਲਬੀਰ, ਜੋਤੀ, ਤੂੰ ਮੈਨੂੰ ਹਾਂ ਫੜਾ ਤੇ ਤੂੰ ਲਿਆ ਕੱਚੀ ਲੱਸੀ ਕਰਕੇ ਛੇਤੀ।
ਚਲੋ ਮੈਂ ਲੈ ਕੇ ਆਈ ਜੀ ਤਾਈ ਜੀ।
ਆਹੋ।
ਹਾਂਜੀ।
ਚੱਲ ਮਨਪ੍ਰੀਤ, ਖੋਲ ਗਾਨਾ।
ਗਾਨਾ
ਗਾਨੜੇ ਖੋਲ ਪਿਆਰੀਏ, ਤੇਰਿਆਂ ਦੇਵਰਾਂ ਬਦੇ ਬਦੇ ਸੀ ਵਾਰਸ ਲਖਣੇ ਅੱਜ ਖੋਲਣ ਲੱਗੇ।
ਵਧਾਈ।
ਲੈ ਗਈ ਖਿੱਚ ਕੇ?
ਕੋਈ ਗੱਲ ਨਹੀਂ, ਫਿਰ ਕੀ ਆ।
ਜਿੱਤ ਗਈ ਹੈ।
ਜਿੱਤ ਗਈ ਉਹ ਗੱਲ, ਪਹਿਲੇ ਹੱਥੇ ਤੂੰ ਥੱਲੇ ਲੱਗ ਗਿਆ ਪੁੱਤ, ਤੂੰ ਏਦਾਂ ਹੱਥ ਰੱਖਣਾ ਸੀਗਾ।
ਤੇ ਮਾਤਾ ਫੇਰ ਕੀ ਆ, ਔਰਤ ਨੂੰ ਪਹਿਲ ਦੇਈਦੀ ਆ, ਕੋਈ ਗੱਲ ਨਹੀਂ।
ਚਲੋ ਠੀਕ ਆ ਫਿਰ, ਚੱਲ ਖੋਲ ਤੂੰ।
ਸਾਡੇ ਮਨ ਚ ਨਹੀਂ ਔਰਤ ਪ੍ਰਤੀ ਨਫ਼ਰਤ।
ਚੱਲ ਅੱਛਾ। ਗਾਨੜੇ ਖੋਲ ਪਿਆਰਿਆ, ਤੇਰੀਆਂ ਸਾਲੀਆਂ ਬੱਦੇ, ਸਾਲੀਆਂ ਬਾਰਾਂ ਤਾਲੀਆਂ, ਸੱਤ ਖਸਮੀਆਂ ਬੱਦੇ।
ਮੰਮੀ ਨੇ ਗੰਢੇ ਬਹੁਤ ਦਵਾਈਆਂ ਵਾ ਤੇ ਮੰਮੀ ਉਹਦੇ ਨਾਲ ਪੂਰੀ ਖੁਸ਼ ਵਾ।
ਸਾਨੂੰ ਤੇ ਗਾਉਣ ਨਹੀਂ ਦਿੱਤਾ ਪੂਰਾ, ਇਹਨਾਂ ਨੇ ਪਹਿਲਾਂ ਹੀ ਖੋਲ ਖਾ ਲਏ।
ਉਹ ਚਾਚੀ ਬੋਲੇ।
ਖੁਸ਼ ਵਾ ਕੇ ਸ਼ੁਕਰ ਆ ਭਰਾਵਾ, ਖੁਸ਼ ਵਾ ਤੇ ਖੁਸ਼ ਹੀ ਰਹਿਣਾ ਚਾਹੀਦਾ ਵਾ। ਅੱਜ ਕੱਲ ਜ਼ਮਾਨਾ ਕਿਹੜਾ ਜਾਣ ਡਿਆ ਵਾ। ਹੁਣ ਰੱਬ ਨੇ ਸੁੱਖ ਬੜੇ ਦਿੱਤੇ ਆ, ਖੁਸ਼ ਵਾਸਤੇ ਹੀ ਦਿੱਤੇ ਆ। ਲਿਆ ਫੜਾ।
ਉਦਾਂ ਨਿਆਣੀ ਸਿਆਣੀ ਆ।
ਇਹ ਨਿਆਣੀ ਸਿਆਣੀ ਵੀ ਨੀ ਗੀ, ਏਡੀ ਸਮਝਦਾਰ ਵਾ, ਕੋਈ ਨੀ ਆਪੇ ਹੌਲੀ ਹੌਲੀ ਆਪਣੀ ਲੋੜ ਨੂੰ ਮੱਤਾਂ ਆ ਜਾਣੀਆਂ ਵਾ। ਲਿਆ ਪੁੱਤ, ਲਿਆ ਜੋਤੀ, ਹੁਣ ਗਾਨੇ ਖੜਾਈਏ।
ਕਿੱਦਾਂ ਖਿਡਾਉਣੇ ਆ?
ਤਾਈ, ਤੁਸੀਂ ਆਪ ਹੀ ਸਾਰਾ ਕੁਝ ਕਰ ਲੈਣਾ, ਕਿ ਲਾਗਣ ਨਹੀਂ ਆਖਣੀ ਕੋਈ?
ਹੂੰ।
ਕਿਸੇ ਲਾਗਣ ਨੂੰ ਸੱਦੋ ਤੇ ਉਹਦੇ ਕੋਲ ਕਢਾਓ ਗਾਨੇ।
ਲੈ ਦਲ ਲੈ ਦਲਬੀਰੋ, ਵੇ ਕਮਲੀਆਂ ਗੱਲਾਂ ਕਰਦੀ ਆ ਨਾ। ਅੱਗੇ ਅਸੀਂ ਉਹ ਸਾਰੇ ਕੰਮ ਕੀਤੇ ਤੇ ਲੱਗਣ ਸੱਦੀ ਆ।
ਅੱਗੇ ਤੇ ਤਾਈ ਨੇ ਸਾਰੇ ਕੰਮ ਕੀਤੇ ਆ ਜੋਤੀ।
ਜਦੋਂ ਅੱਗੇ ਕਰ ਲਏ ਇਦਾਂ ਤੇ ਅਸੀਂ ਹੁਣ ਵੀ ਇਦਾਂ ਹੀ ਕਰ ਲੈਣੇ, ਇਹਦੇ ਵਿੱਚ ਕਿਹੜੀ ਗੱਲ ਵਾ?
ਆਪ ਹੀ ਲਾ ਕੇ ਨਹੀਂ ਚੁੱਭੀ ਮਾਰਨੀ ਵਿੱਚ।
ਆਹੋ, ਕੋਈ ਗੱਲ ਨੀ, ਇਦਾਂ ਕਰ ਕੁਰ ਲੈਣਾ, ਸਗਨ ਹੀ ਹੁੰਦਾ ਵਾ।
ਗੱਲ ਚੁੱਭ ਗੱਲ ਚੁੱਭੀ ਦੀ ਨਹੀਂ ਨਾ ਹੁੰਦੀ, ਸ਼ਗਨ ਉਹਨਾਂ ਨਾਲ ਹੀ ਹੁੰਦੇ ਸਾਰੇ ਜਿੰਨੇ ਵੀ ਹੁੰਦੇ ਆ।
ਹੂੰ, ਕੋਈ ਨੀ ਕੋਈ ਨੀ ਕੋਈ ਨੀ, ਸਗਨ ਹੀ ਹੁੰਦਾ ਵਾ।
ਕੋਈ ਨਹੀਂ, ਮੈਂ ਪੈਸੇ ਦੇਵਾਂਗਾ ਲਾਗਣ ਨੂੰ।
ਆਹੋ, ਰੁਪਈਆ ਦੋ ਸੌ ਦੇ ਆਈ ਵਧਾਈ ਦਾ, ਕੋਈ ਗੱਲ ਨੀ।
ਹੁਣ ਕਿਹੜੇ ਸਮੇਂ ਰਹਿ ਗਏ ਦੋ ਸੌ ਵਾਲੇ।
ਹੁਣ ਨਾ ਤੁਸੀਂ ਪੰਜਾਂ ਰੁਪਈਆਂ ਦਾ ਠੀਪਾ ਲੱਭਣਾ ਇਹਦੇ ਵਿੱਚੋਂ ਚੰਗਾ, ਤੇ ਇੱਕ ਦੂਜੇ ਦੇ ਨਹੁੰ ਨਾ ਨੀ ਮਾਰਨੀ, ਠੀਕ ਆ? ਪਹਿਲੋਂ ਡੇਪਿਆ ਵਾ। ਚਲੋ, ਇੱਕ, ਦੋ, ਤਿੰਨ।
ਤਾਈ ਤੇ ਸਾਰੇ ਸ਼ਗਨ ਨਹੀਂ ਆਇਆ।
ਹਾਏ ਰੱਬਾ, ਤੂੰ ਮੇਰੀ ਕਿਸਮਤ ਕਿੱਦਾਂ ਦੀ ਲਿਖਤੀ ਆ। ਆਹ ਦਿਨ ਇੱਕ ਕੁੜੀ ਲਈ ਕਿੰਨਾ ਵਧੀਆ ਹੁੰਦਾ ਆ ਤੇ ਕਿੰਨੀ ਖੁਸ਼ ਹੁੰਦੀ ਆ ਉਹ ਆਪਣੀ ਜ਼ਿੰਦਗੀ ਦੇ ਇਸ ਪਲ ਦੇ ਵਿੱਚ ਕਿ ਉਸ ਦਾ ਜੀਵਨ ਸਾਥੀ ਉਹਦੇ ਕੋਲ ਬੈਠਾ ਹੁੰਦਾ ਆ, ਉਹਦੀ ਲੰਮੀ ਉਮਰ ਦੀ ਅਰਦਾਸ ਕਰਦੀ ਆ। ਪਰ ਮੈਨੂੰ ਇਸ ਪਲ ਦੀ ਕੋਈ ਖੁਸ਼ੀ ਨਹੀਂ।
ਲੱਭ ਲੋਗਾ ਇੰਨਾ ਚਿਰ। ਜਿੱਤ ਗਿਆ ਮੇਰਾ ਪੁੱਤ, ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ। ਹਾਰੇ ਗਈਓ ਮਾਂ ਮਾਂ। ਜੋਤੀ, ਹੋਰ ਨੀ ਕੋਈ ਗਾਣਾ ਹੈਗਾ? ਇਹਦੇ ਮਾਂ ਨੂੰ ਗਾਲ ਜਾਂਦੀ ਆ, ਕੀ ਆਖਣਾ ਇਹਦੀ ਮਾਂ ਨੂੰ ਕੁਛ ਵਿਚਾਰੀ ਨੂੰ।
ਚੱਲ ਕੋਈ ਹੋਰ ਸੁਣਾ ਦੋ।
ਹੁਣ ਮੈਨੂੰ ਤੇ ਚੇਤੇ ਨੀ, ਤੂੰ ਹੀ ਦੱਸ ਦੇ।
ਤਾਈ ਮੈਨੂੰ ਤੇ ਆਪ ਨੀ ਸੋਚੇ।
ਚੱਲ ਮਾਤਾ ਉਦਾਂ ਹੀ ਖੇਡ ਲੈਂਦੇ, ਗਾਣਾ ਗਾਉਣਾ ਜ਼ਰੂਰੀ ਕੋਈ?
ਚੱਲ ਅੱਛਾ, ਸਗਨ ਹੋ ਗਿਆ ਹੁਣ ਇੱਕ ਵਾਰੀ, ਕੋਈ ਨੀ, ਲਿਆਓ ਫੇਰ ਸੁੱਟ ਗਈ ਹੁਣ। ਜੋਤੀ, ਪੰਜ ਵਾਰੀ ਸੁੱਟਦੇ ਹੁੰਦੇ ਆ ਨਾ?
ਆਹੋ, ਸ਼ਾਇਦ ਜਾਂ ਪੰਜ ਵਾਰੀ ਜਾਂ ਸੱਤ ਵਾਰੀ।
ਚੱਲ ਪੰਜ ਵਾਰੀ ਬੜਾ, ਕੋਈ ਗੱਲ ਨੀ। ਸਾਰੇ ਪੈਸੇ ਆ ਵੀ ਗਏ ਆ। ਫੜ ਮੁੰਡਿਆ, ਹੈਲਪ ਕਰਾ ਮੇਰੇ ਨਾਲ, ਮੈਨੂੰ ਲੱਭ ਕੇ ਤੇ ਫੜਾ ਸਾਰੇ।
ਮਾਤਾ ਫੈਸਲਾ ਹੋ ਗਿਆ ਜੋ ਹੋਣਾ ਸੀ।
ਚੱਲ ਅੱਛਾ, ਕੋਈ ਨੀ, ਜਿਹੜੇ ਜਿਹੜੀ ਗੱਲ ਬਣਦੀ ਉਹ ਬਣਾਉਣੀ ਚਾਹੀਦੀ ਆ।
ਹਾਲੇ ਤੇ ਫੈਸਲੇ ਬੜੇ ਬਾਕੀ ਆ।
ਤੂੰ ਵੀ ਫਿਰ ਅੱਖਾਂ ਖੋਲ ਕੇ ਵੇਖ ਨਾ ਕੁਛ, ਤੂੰ ਤੇ ਅੱਖਾਂ ਮੀਟੀਆਂ ਵਾ। ਚਲੋ।
ਆਹੋ ਭਾਬੀ, ਫੈਸਲੇ ਬੜੇ ਔਖੇ ਆ ਤੇ ਸਾਰੇ ਇੱਕ ਤਗੜੇ ਜਾਣੇ ਆ।
ਹੂੰ। ਹੁਣ ਨੀ ਅੱਖਾਂ ਖੁੱਲਦੀਆਂ ਭਾਜੀ ਦੀਆਂ ਹਨਾ ਮੰਮੀ?
ਆਈ।
ਆਈ ਨੀ, ਹਾਰੇ ਗਿਆ, ਹਾਰੇ ਗਿਆ ਮੇਰਾ ਪੁੱਤ, ਹਾਰੇ ਗਿਆ, ਹਾਰੇ ਗਿਆ ਮੇਰਾ
ਜਿੱਤ ਗਿਆ।
ਮਾਤਾ ਕੀ ਹੋ ਗਿਆ ਵਾ?
ਪੁੱਤ, ਜਿੱਤ ਗਿਆ।
ਪੈਸੇ ਜ਼ਿਆਦਾ ਵਾ ਨਾ, ਸਮੁੰਦਰ ਵਿੱਚ ਚੁੱਭੀ ਨਹੀਂ ਲੱਗਣ ਦੀ।
ਜੇ ਲੱਭਣਾ ਚਾਹੀਦਾ ਤਾਂ ਲੱਭ ਲੈਂਦੇ ਆ, ਤੂੰ ਲੱਭ ਵੇਖੀ ਕਿੱਦਾਂ ਲੱਭਦੀ।
ਵੇਖ ਲਾ ਮਨਜੋਤ, ਦਰਾਣੀ ਜਠਾਣੀ ਦੀ ਸੁਰ ਹੋ ਗਈ ਓ, ਤਗੜਾ ਹੋ ਜਾ ਹੁਣ ਤੂੰ।
ਆ ਵੇਖਿਆ ਸੀ, ਮੈਂ ਕਿਹਾ ਸੀ ਨਾ ਐਤਕੀ ਜਿੱਤ ਗਈ ਮਨਪ੍ਰੀਤ।
ਲੈ ਚੱਲ ਅੱਛਾ, ਅਸੀਂ ਤਾੜੀਆਂ।
ਚੱਲ ਮੇਰੇ ਵੱਲ ਦੀ ਕੰਪਨੀ ਹੈਗੀ ਆ ਨਾ ਤਾਂ ਕਰਕੇ।
ਚਲੋ ਲਿਆ ਫੜਾ।
ਬਸ ਬਸ।
ਮਨਜੋਤ, ਚੰਗੀ ਤਰ੍ਹਾਂ ਹੱਥ ਮਾਰਿਆ ਕਰ, ਐਕਟਿਵ ਹੋ ਕੇ ਬਹੁ ਹਾਂ ਚੱਜ ਨਾਲ।
ਤੇ ਮਾਤਾ ਮੈਂ ਪਹਿਲਾਂ ਛੱਡਿਆ।
ਵੈਸੇ ਵੀ ਦੀਦੀ,
ਪਹਿਲੀ ਵਾਰ ਨੀ ਖੇਡੇ ਤੇ ਫੇਰ ਤੈਨੂੰ ਸਮਝ ਤੇ ਲੱਗਣ ਨੀ ਡਈ
ਹਾਂਜੀ।
ਮੈਂ ਕਿਹਾ ਹੁਣ ਅਸੀਂ ਰਲ ਕੇ ਤੇ ਮੰਮੀਆਂ ਦੋਵਾਂ ਨੂੰ ਫ੍ਰੀ ਕਰ ਦੇਣਾ ਵਾ।
ਪੁੱਤ ਤੂੰ।
ਤਾਂ ਤੂੰ ਟੈਨਸ਼ਨ ਨਾ ਕਿਸੇ ਗੱਲ ਦੀ, ਮੈਂ ਤੇਰੇ ਨਾਲ ਆ ਪੂਰੀ।
ਹਾਂਜੀ।
ਸ਼ੁਕਰ ਸ਼ੁਕਰ ਆ, ਉਹੋ ਦਿਨ ਕਰਮਾ ਭਾਗਾਂ ਵਾਲਾ ਹੋਊਗਾ ਜਦੋਂ ਅਸੀਂ ਦਰਾਣੀ ਜਠਾਣੀ ਫ੍ਰੀ ਹੋ ਕੇ ਬਵਾਂਗੇ ਤੇ ਤੁਸੀਂ ਪਕਾਓ।
ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਆ ਤੁਹਾਡੇ ਪੱਕੀਆਂ ਖਾਵਾਂਗੇ।
ਨਹੀਂ, ਸਾਨੂੰ ਟੈਨਸ਼ਨ ਕਾਹਦੀ ਤੁਹਾਡੇ ਸਿਰ ਤੇ ਪੁੱਤ। ਚਲੋ।
ਚਾਚੀ ਦਾ ਤੇ ਪਤਾ ਨਹੀਂ ਜਠਾਣੀ ਭਾਵੇਂ ਖਾਏ ਪੱਕੀਆਂ ਜੇਲ੍ਹ ਦੀਆਂ।
ਆਈ ਫੇਰ ਭਾਜੀ ਹੁਣ ਹਾਰ ਗਏ ਜੇ ਤੁਸੀਂ ਦੋ ਵਾਰੀ।
ਕੋ ਗੂਆ ਗੋਹ ਕਰ ਲਾ ਤੂੰ ਕਿ ਤੂੰ ਤੇ ਹੱਦ ਹੀ ਕਰੀ ਜਾਨਾ ਵਾ।
ਹਾਂ।
ਕੋਈ ਗੱਲ ਨਹੀਂ, ਮੈਂ ਦੱਸਤਾ ਭਾਬੀ ਨੂੰ।
ਹੁਣ ਇੱਥੇ ਹੋਰ ਕੋਈ ਹੁੰਦਾ ਤੇ ਆਖਣਾ ਮੁੰਡੇ ਨੂੰ ਤੇ ਲੱਭਣ ਹੀ ਕੱਖ ਨਹੀਂ ਡਿਆ ਏ।
ਭਾਬੀ ਨੀ ਖਾਂਦੀ ਹੁਣ ਭਾਜੀ ਜੇਲ੍ਹ ਦੀਆਂ। ਇਹੋ ਜਿਹੀ ਟੈਨਸ਼ਨ ਨਾ ਲਓ ਹੁਣ ਕਿਸੇ ਗੱਲ ਦੀ।
ਹੁਣ ਤੋਂ ਹੀ ਨਾ ਇੰਨਾ ਥੱਲੇ ਲੱਗ ਜੀ ਪੁੱਤ, ਭਰਜਾਈ ਤੇਰੀ ਤੇ ਬਣ ਗਈ ਉਹਦੇ ਵੱਲ ਦੀ। ਦਲਵੀਰੋ, ਤੂੰ ਹੀ ਮੇਰੇ ਵੱਲ ਦੀ ਬਣ ਜਾ। ਆ ਪੰਜਵੀਂ ਵੇਖ ਲੋ ਜਾ, ਪੰਜਵੀਂ ਵਾਰ ਕਿ ਚੌਥੀ ਵਾਰ ਆ?
ਬਸ ਕਰੋ ਮਾਤਾ, ਮੈਂ ਨਹੀਂ ਖੇਡਣਾ ਖੇਡਣਾ।
ਖੇਡਣੇ ਕਿਉਂ ਨੀ ਭਾਜੀ, ਇੱਕ ਵਾਰੀ ਰਹਿ ਗਿਆ ਵਾ।
ਕਿੰਨਵੀਂ ਵਾਰ ਹੋਣੇ?
ਚਾਰ ਵਾਰੀ ਹੋ ਗਿਆ, ਇੱਕ ਵਾਰੀ ਕਰੋ।
ਅਸੀਂ ਭੁਰ ਰਹਿ ਗਿਆ। ਆ
ਆ ਪੰਜਵੀਂ ਵਾਰ।
ਹਾਂਜੀ।
ਪੰਜ ਵਾਰੀ।
ਚਲੋ ਲਾਸਟ ਹੀ ਉਹ, ਹੁਣ ਜਿਹੜਾ ਜਿੱਤ ਗਿਆ ਸਮਝੋ ਉਹਦੀ ਜਿੱਤ ਵਾ।
ਲਾਸਟ ਬਸ।
ਇਹਨਾਂ ਦਾ ਕੀ ਤੇਰਾ ਮਾਤਾ?
ਇਹਨਾਂ ਨਾਲ ਸਾਰਾ ਕੁਝ ਹੁੰਦਾ ਵਾ।
ਮਾਰ ਲਓ, ਮਾਰ ਲਓ ਹੱਥ।
ਮਨਪ੍ਰੀਤ ਛੇਤੀ।
ਹੱਕ ਖੋਣਾ ਖੋਆ ਮਾਈ ਨਹੀਂ ਕਰਨੀ।
ਖੋਆ ਮਾ।
ਲੈ ਇਹ ਤਾਂ ਖੋਆ ਮਾਈ ਆ,
ਆਈ।
ਆਇਓ।
ਖੋਆ ਮਾਈ ਕਰਕੇ ਲੱਭਾ ਵਾ। ਚੱਲ ਅੱਛਾ, ਚੱਲ ਅੱਛਾ, ਕੋਈ ਗੱਲ ਨਹੀਂ, ਖੋਆ ਮਾਈ ਕਰਕੇ ਲੱਭਾ ਵਾ ਕੋਈ।
ਸੱਚੇ ਬੰਦੇ ਦੀ ਹਮੇਸ਼ਾ ਜਿੱਤ ਹੁੰਦੀ ਤਾਈ।
ਜਿੱਤਣ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ।
ਬਸ।
ਜੋਤੀ ਕੱਢ ਹੁਣ ਸਾਰਾ ਕੁਛ
ਚਲ, ਹਾਂਜੀ।
ਇਹ ਚੀਟਿੰਗ ਕਰਦੇ ਉਹ ਜਿੱਤਦੇ ਆ।
ਇਹਦੇ ਵਿੱਚੋਂ। ਹੂੰ ਚੀਟਿੰਗ
ਕਲਯੁੱਗ ਆ
ਸੱਚੇ ਬੰਦੇ ਨਾਲ ਰੱਬ ਹੁੰਦਾ ਵਾ।
ਨਾਲੇ ਕਲਯੁੱਗ ਆ ਅੱਜ ਕੱਲ੍ਹ।
ਨਹੀਂ ਸੱਚੇ ਦਾ ਆਹ ਵੇਖ ਲੈ ਮਨਜੋਤ ਜੋਤੀ ਦੀਆਂ ਗੱਲਾਂ। ਕੀ ਗੱਲ ਅਸੀਂ ਝੂਠੇ ਆ ਕੁੜੇ? ਹੱਦ ਹੋ ਗਈ ਤੇਰੇ ਵਾਲੀ। ਅਜੇ ਤੇ ਉਹ ਰਾਤੀ ਆਈ ਆ,
ਮੈਂ ਤਾਂ ਸ਼ਗਨ ਦੇ ਡੇ ਕੰਮ ਵਿੱਚ ਖੇਡਣ ਡੇ ਤੇ ਤਾਂ ਕਰਕੇ ਕਹਿਣ ਡਈ ਆ।
ਰਾਤੀ ਆਈ ਤੇ ਤੂੰ ਸਾਰੀ ਉਹਦੇ ਵੱਲ ਦੀ ਬਣ ਗਈ ਆ। ਥੋੜੀ ਬਹੁਤੀ ਦੇਰ ਵੱਲ ਦੀ ਵੀ ਬਣ ਜਾ। ਬਾਹਰ ਅੰਦਰ ਦੇ ਕੰਮ ਤੇ ਦੇਰ ਨਹੀਂ ਕੰਮ ਆਉਣਾ ਵਾ ਤੇਰੇ।
ਮੈਂ ਕਦੋਂ ਕਹਿਣ ਡਈ ਆ ਕਿ ਨਹੀਂ ਆਉਣਾ?
ਚੱਲ ਆ ਉੱਥੇ ਰੱਖ ਦੋ, ਮੁੜ ਕੇ ਵਧਾ ਦਾਂਗੇ ਪਾਣੀ।
ਆਹ ਫੜ।
ਤੇ ਹੁਣ
ਉਹ ਤੇ ਕਹਿਣਾ ਨਹੀਂ ਹੈ ਜੇ ਖੱਟਿਆ ਕੀ ਕਹਿੰਦੇ ਹੁੰਦੇ ਕਮਾਇਆ।
ਅਜੇ ਤੇ ਮੁੱਠ ਖੋਲਣੀ ਆ।
ਆਹੋ, ਉਹਦੇ ਚ ਦੋ ਫਿਰ।
ਆਹ ਲੈ ਫੜ ਜੋਤੀ, ਆ ਚੁੱਕ, ਉੱਥੇ ਵਧਾ ਦਾਂਗੇ।
ਲਿਆਓ।
ਤੇ ਹੁਣ ਨਾਲੇ ਨਾ ਮੁੱਠ ਖੋਲਣੀ ਓ। ਤੇ ਆਹ ਵੇਲਾ ਸਾਡੀ ਕਿੱਡੀ ਵੱਡੀ ਗਲਤੀ ਆ। ਕਿਤੇ ਤੁ- ਤੁਸੀਂ ਮੈਂ ਨੀ ਤੁਹਾਨੂੰ ਵੀ ਕਿਤੇ ਅਕਲ ਹੈ ਨਹੀਂ ਆ, ਤੁਸੀਂ ਦੱਸ ਹੀ ਦਿੰਦੀਆਂ। ਆ
ਤਾਈ, ਤੁਸੀਂ ਸਿਆਣੇ ਜੇ, ਸਾਨੂੰ ਨਹੀਂ ਅਕਲ ਤੇ ਤੁਸੀਂ ਤੇ ਕਮ ਸੇ ਕਮ ਕਰ ਹੀ ਲੈਂਦੀਆਂ।
ਮੇਰੇ ਦਿਮਾਗ ਚੋਂ ਨਿਕਲ ਗਿਆ ਛੇ ਛੇਤੀ। ਆ ਤੌਲੀਏ ਰੱਖਣੇ ਸੀ ਗਾੜੀ, ਲੀੜੇ ਭਿੱਜ ਗਏ ਆ।
ਉਹ ਚੇਤਾ ਨੀ ਕਰਾਇਆ ਕਿਸੇ ਨੇ।
ਆ ਹੁਣ ਮੁੱਠ ਖੋਲਣ ਨੂੰ ਖੋਲ ਮਨਪ੍ਰੀਤ ਤੂੰ।
ਕੋਈ ਗੱਲ ਨਹੀਂ।
ਵਾਹਿਗੁਰੂ। ਮਨਜੋਤ
ਮਾਤਾ ਅੰਗੂਠਾ ਦੁਖਦਾ ਵਾ।
ਤੂੰ ਤੇ ਸਾਰੇ ਕੰਮਾਂ 'ਚ ਹੀ ਹਾਰ ਖਾਈ ਜਾਨਾ ਵਾ, ਤੂੰ ਹੱਦ ਕਰੀ ਜਾਨਾ ਵਾ।
ਦਿਲ ਵਧਾਉਣਾ ਚਾਹੀਦਾ ਕਿਸੇ ਦਾ।
ਹੂੰ ਹੱਦ ਹੋ ਗਈ ਤੇਰੇ ਵਾਲੀ। ਇੱਥੇ ਸਰੀਕਣੀਆਂ ਮੇਰੀਆਂ ਬੈਠੀਆਂ ਹੁੰਦੀਆਂ ਤੇ ਅਗਲੀਆਂ ਤੈਨੂੰ ਬੋਤੀ ਬੱਤੀ ਗੱਲਾਂ ਕਰਕੇ ਜਾਣੀਆਂ।
ਹਾਂ।
ਤੇ ਮਨਪ੍ਰੀਤ ਮੀਟ ਹੁਣ ਤੂੰ ਵੀ ਮੁੱਠ ਲੈ। ਆਪਣੀ ਯਾਰ ਝੱਟ ਖੋਲਤੀ ਸੀ ਨਾ, ਅਗਲੀ ਤੇਰੇ ਵੱਲ ਦੀ ਨੀ ਬਣ ਡਈ, ਪੂਰਾ ਜ਼ੋਰ ਵਿਖਾਲਣ ਡਈ ਆ। ਵੇਖ ਜੋਤੀ,
ਆਹੀ ਮਾਤਾ।
ਚੱਲ
ਫਿਰ ਇੱਕ ਗੱਲ ਆ ਨਾ, ਵੇਖੋ ਜਨਾਨੀ ਹੋ ਕੇ ਕਿੰਨਾ ਜ਼ੋਰ ਤੁਹਾਨੂੰ ਤੁਸੀਂ ਲਵਾਇਆ ਤੇ ਉਹਨੇ ਝੱਟ ਖੋਲ ਲਈ ਸੀਗਾ।
ਆ ਵੇਲਾ ਮੰਮੀ ਨਹੁੰ ਮਾਰ ਕੇ ਲਹੂ ਕੱਢਿਆ ਹੀ।
ਚੱਲ ਨਹੁੰ ਪਾਲਸ਼ ਲਾ ਲਾ ਉੱਤੇ, ਕੋਈ ਗੱਲ ਨੀ। ਨਹੁੰ ਪਾਲਸ਼ ਲਾ ਲਈਏ ਨਾ ਤੇ ਲਹੂ ਲੂ ਹਟ ਜਾਂਦਾ ਹੁੰਦਾ ਵਾ।
ਮੈਂ ਨਹੁੰ ਕਿੱਥੇ ਮਾਰ, ਮੇਰੇ ਨਹੁੰ ਹੀ ਹੈ ਨਹੀਂ।
ਚਾਹ ਕਿੰਨੇ ਮਾਰਿਆ?
ਆਪੇ ਮਾਰ ਲੈਣਾ ਤੂੰ।
ਆਪੇ ਆਪਣੇ ਨਹੁੰ ਕਿੱਦਾਂ ਮਾਰ ਲੈਣਾ?
ਚੱਲ ਅੱਛਾ
ਉਹ ਮੋਟ ਖੋਲਣ
ਲਿਆ ਫੜਾ।
ਆ ਫੜ, ਤੂੰ ਫੜ ਲਾ, ਤੂੰ ਜਿੱਤ ਗਈ ਸਹੀ।
ਲੱਗਿਆ ਮਾਰਤਾ ਨਾ।
ਜਿੱਤ ਗਈ ਕਿਉਂ? ਲਿਆ ਫੜਾ, ਇਹਦੀ ਝੋਲੀ ਚ ਪਾਉਣਾ ਅਜੇ। ਖੱਟਿਆ ਕਮਾਇਆ ਤੇਰੀ ਝੋਲੀ ਪਾਇਆ ਅਜੇ ਬੜੇ ਸਖਤ।
ਮਾਤਾ ਕੀ
ਹਾਏ ਨੀ ਮੇਰਾ ਤੇ ਮੁੰਡਾ ਝੱਟ ਹੀ ਅੱਕ ਜਾਂਦਾ ਵਾ। ਕੀ ਤੈਨੂੰ ਬਾਹਰ ਕਾਹਦੀ ਛੇਤੀ ਜਾਣ ਦੀ?
ਅੱਗੇ ਵੀ ਸ਼ਗਨ ਕੀਤੇ ਹਰੇ।
ਤੇ ਹੁਣ ਨੀ ਕਰਨੇ।
ਅੱਗੇ ਕਿੰਨੀ ਕੁ ਰਹੀ ਹੈ?
ਹਾਏ ਹਾਏ ਰੱਬਾ, ਸ਼ੁਭ ਸ਼ੁਭ ਬੋਲ ਵੇ ਭਰਾਵਾ।
ਦੂਜੀ ਨੇ ਕੀ ਪਤਾ ਕਿੰਨੇ ਕੁ ਚਿਰ ਰਹਿਣਾ।
ਨਾ ਨੀ ਭੈਣਾ ਵਾਗਰੂ ਆ, ਅਸੀਂ ਕਿਤੇ ਅੱਗੇ ਬੜੇ ਅੱਕੇ ਪਏ ਆ, ਤੂੰ ਨਾ ਏਦਾਂ ਦੀਆਂ ਗੱਲਾਂ ਕਰ। ਆਹ ਝੋਲੀ ਚ ਪਾ ਕੇ ਕਹਿ ਦੇ ਖੱਟਿਆ ਕਮਾਇਆ ਤੇਰੀ ਝੋਲੀ ਪਾਇਆ। ਝੋਲੀ ਕਰ ਪੁੱਤ।
ਖੱਟਿਆ ਕਮਾਇਆ।
ਜਿੰਨਾ ਕੁ ਹੁਣ ਤੱਕ ਤੈਨੂੰ ਮੈਂ ਜਾਣਿਆ ਨਾ, ਤੂੰ ਕਮਾ ਕੇ ਮੇਰੀ ਝੋਲੀ ਤੇ ਕਦੀ ਨਹੀਂ ਪਾਊਂਗਾ।
ਬੋਲ ਪੂਰਾ ਜਿੱਦਾਂ ਮੈਂ ਤੈਨੂੰ ਆਖਿਆ ਵਾ, ਸਾਰੇ ਸਗਨ ਵਿਹਾਰ ਪੂਰੇ ਕਰ, ਅੱਧ ਵਿੱਚ ਨਹੀਂ ਛੱਡੀ ਦੇ ਹੁੰਦੇ।
ਤੇ ਸਾਰੀ ਝੋਲੀ ਪਾਤਾ ਲਗੋ।
ਫੇਰ ਕਹਿ ਖੱਟਿਆ ਕਮਾਇਆ ਤੇਰੀ ਝੋਲੀ ਪਾਇਆ, ਕਹਿ ਦੇ ਹਾਂ ਏਦਾਂ ਹੱਥ ਰੱਖ ਕੇ।
ਖੱਟਿਆ ਕਮਾਇਆ ਤੇਰੀ ਝੋਲੀ ਪਾਇਆ।
ਚਲੋ ਉੱਠ ਕੇ ਬਹਿ ਜਾਓ ਇੱਕ ਵਾਰ ਹੁਣ। ਉੱਠ ਮਨਪ੍ਰੀਤ।
ਮੈਂ ਤਾਂ ਬਿਲਕੁਲ ਬੈਠਾ ਦਾ ਚੱਲਿਆ ਵਾਂ।
ਹਾਏ ਰੱਬਾ, ਤੈਨੂੰ ਕੀ ਉੱਚੜ ਪਿਆੜੇ ਲੱਗੇ ਆ?
ਤੂੰ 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 ਕੱਲ ਨਾਲ ਲਾਲ ਪਾਟੀ ਕਰਦੇ ਆ ਮੰਮ।
ਕੋਈ ਨੀ ਵੇ ਮੂੰਹ ਚ ਸੌਣਾ ਹਜੇ, ਜਾ ਲਿਆ ਖੰਡ ਮਾਸਾ।
ਜਾ ਮੰਮੀ ਲਿਆਇਓ, ਨਾਲੇ ਆ ਵੀ ਰੱਖ ਆਇਓ ਰਾਤ।
ਕਾਹਲੇ ਨੀ ਪਈਦਾ ਹੁੰਦਾ। ਲਾਵਾਂ ਤੇ ਖਰੇ ਕਿੱਦਾਂ ਘੰਟਾ ਬਹਿ ਗਿਆ, ਹੁਣ ਤੇਰੇ ਕੋਲ ਦਸ ਮਿੰਟ ਨਹੀਂ ਬੈਠਾ ਜਾਂਦਾ। ਅਜੇ ਰੋਟੀ ਖਾਣੀ ਆ।
ਰੋਟੀ ਮੈਂ ਨਾ ਖਾਣੀ, ਮੈਂ ਮੁਰਗੇ ਪਾਉਣੀ ਨਿਆਣੀ ਏ।
ਦੱਸ। ਆਪੋ ਆਪਣੀ ਖਾ ਲਿਓ, ਮੈਂ ਤੈਨੂੰ ਬੁਰਕੀਆਂ ਪਾਉਣ ਨੂੰ ਤਾਂ ਕਿਹਾ ਹੀ ਨਹੀਂਗਾ।
ਮੈਂ ਤਾਂ ਉਹ ਜਮਾਨੇ ਗਏ ਆ।
ਉਹ ਜਮਾਨੇ ਹੋਣੇ ਆਏ ਆ, ਪਿੱਛੇ ਸਾਡੇ ਵੈਰੇ ਪੈਰੇ ਨਹੀਂ ਇਹ ਜਮਾਨੇ ਹੁੰਦੇ, ਹੁਣ ਇਹ ਰਿਵਾਜ ਤੁਰੇ ਆ। ਖੁਸ਼ ਖੁਸ਼ ਰਹੋ,
ਮੈਂ ਤਾਂ ਬਥੇਰੀ ਕੋਸ਼ਿਸ਼ ਕਰਨਾ ਖੁਸ਼ ਰੱਖਣ ਦੀ, ਉਹ ਰਹਿਣ ਨਹੀਂ ਡਈ।
ਰਹੂਗੀ, ਸਾਰੇ ਕੰਮ ਹੋਣਗੇ। ਅਸੀਂ ਕੀ ਗੱਲ ਕਿਸੇ ਨੂੰ ਮਾੜੇ ਦਿੱਸੇ ਆ? ਸਾਡੇ ਘਰ ਕਿਹੜੀ ਚੀਜ਼ ਦਾ ਘਾਟਾ ਵਾ?
ਇੰਨੇ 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 ਪਾਪੜ ਵੇਲ ਕੇ ਮੈਂ ਵਿਆਹ ਕਰਾਇਆ।
ਜੋ ਮੰਗੂਗੀ ਉਹ ਲਿਆ ਕੇ ਦਵਾਂਗੇ। ਤੇ ਚੰਗਾ ਆ ਵਿਆਹ ਕਰਾਇਆ ਤੇ ਵਿਆਹ ਕਰਾਉਣਾ ਚਾਹੀਦਾ ਵੀ ਸੀਗਾ। ਉਦੋਂ ਮੈਨੂੰ ਕਹਿੰਦੀ ਹੁੰਦੀ, ਮਾਸੀ ਜੀ ਆਪਣੇ ਵਰਗੀ ਸੱਸ ਲੱਭ ਕੇ ਦਿਓ ਮੈਨੂੰ।
ਹੁਣ ਤੂੰ ਮਾਸੀ ਲੱਗਦੀ ਹੈ, ਮੰਮੀ ਲੱਗਦੀ ਹੈ ਸੀ।
ਉਦੋਂ ਕਹਿੰਦੀ ਹੁੰਦੀ ਸੀ, ਮੈਂ ਕਿਹਾ ਮੈਨੂੰ ਵੀ ਆਪਣੇ ਵਰਗੀ ਸੱਸ ਲੱਭ ਕੇ ਦਿਓ।
ਲਿਆਂਦੀ ਜੀ।
ਰੱਬਾ, ਕਿਹੜੇ ਚੱਕਰਾਂ 'ਚ ਪਾਤਾ ਤੂੰ। ਮੇਰਾ ਨਾ ਇੱਥੇ ਸਾਹ ਘੁੱਟਣ ਡਿਆ ਵਾ। ਕਾਸ਼ ਕਿਤੇ ਮੈਨੂੰ ਕੋਈ ਇਹੋ ਜਿਹਾ ਰਾਹ ਲੱਭੇ ਨਾ ਜਿਹਨਾਂ ਮੈਂ ਇੱਥੋਂ ਨਿਕਲ ਜਾ। ਮੈਂ ਰਹਿ ਨਹੀਂ ਸਕਦੀ ਇੱਥੇ, ਪਰ ਮੈਂ ਕਰਾਂ ਕੀ? ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਕਰਾਂ ਕੀ ਮੈਂ। ਮਨਜੋਤ ਦਾ ਫੋਨ, ਲੋਕ ਲੱਗਾ ਵਾ। ਪੈਟਰਨ ਕੀ ਹੋ ਸਕਦਾ ਇਹਦਾ? ਐਮ ਨਹੀਂ, ਐਮ ਕੀ ਹੋਊਗਾ ਲੋਕ ਇਹਦਾ? ਜ਼ੀਰੋ ਜ਼ੀਰੋ ਲਾ ਕੇ ਵੇਖਾਂ। ਨਹੀਂ ਯਾਰ, ਇੱਦਾਂ ਦਾ ਕੋਈ ਨਹੀਂ ਹੋਣਾ ਇਹਦਾ ਜਿੰਨਾ ਇਹ ਸ਼ਾਤਰ ਵਾ ਨਾ। ਲਾਸਟ ਚਾਂਸ ਵਾ, ਜੇ ਹੁਣ ਨਾ ਨਾ ਲੱਗਾ ਫਿਰ ਇਹਦੇ ਤੇ ਰੀਟਰਾਈ ਆ ਜਾਣਾ ਵਾ। ਕੀ ਹੋਊਗਾ? ਹਾਂ, ਇਹ ਹੋ ਸਕਦਾ।
ਲੌਕ ਖੋਲਣਾ ਵਾ? ਤੂੰ ਮੈਨੂੰ ਦੱਸਦੀ, ਮੈਂ ਖੋਲ ਦਿੰਦਾ।
ਮੈਂ ਡੈਡੀ ਨੂੰ ਫੋਨ ਕਰਨਾ ਸੀਗਾ।
ਇਹ ਤੇ ਟਾਈਮਰ ਲੱਗ ਗਿਆ ਵਾ। ਇੰਨੀ ਖੇਚਲ ਕਿਉਂ ਕਰਨ ਡਈ ਆ? ਮੈਨੂੰ ਆਵਾਜ਼ ਮਾਰਦੀ, ਮੈਂ ਲੌਕ ਖੋਲ ਦਿੰਦਾ।
ਮੈਂ ਡੈਡੀ ਨੂੰ ਫੋਨ ਹੀ ਕਰਨਾ ਸੀਗਾ।
ਤੈਨੂੰ ਮੈਂ ਕਿਹਾ ਵਾ ਨਾ, ਜਿੱਥੋਂ ਤੇਰੀ ਸੋਚ ਖਤਮ ਹੁੰਦੀ ਨਾ, ਮੈਂ ਉੱਥੋਂ ਸ਼ੁਰੂ ਕਰਦਾ ਵਾਂ। ਕੱਲੀਆਂ ਫੋਟੋਆਂ ਇਹਦੇ ਵਿੱਚ ਨਹੀਂ ਹੈਗੀਆਂ, ਹੋਰ ਕਿਤੇ ਵੀ ਹੈਗੀਆਂ। ਆਹ ਲੈ, ਕਰ ਲੈ ਟਰਾਈ।
ਕੋਈ ਨਹੀਂ, ਇੱਕ ਨਾ ਇੱਕ ਦਿਨ ਤੇ ਤੇਰਾ ਇਹੋ ਜਿਹਾ ਪ੍ਰੂਫ ਮੇਰੇ ਹੱਥ ਆਊਗਾ ਨਾ ਕਿ ਜਿਹਨਾਂ ਤੂੰ ਤੇ ਤੇਰੀ ਮਾਂ ਜਲਦੀ ਜੇਲ੍ਹ ਦੇ ਪਿੱਛੇ ਹੋਵੋਗੇ। ਕੁੜੀਆਂ ਦੀ ਜ਼ਿੰਦਗੀ ਖਰਾਬ ਕਰਨ ਦਾ ਠੇਕਾ ਇਕੱਲਾ ਤੁਸੀਂ ਨਹੀਂ ਲਿਆ। ਤੁਸੀਂ ਆਪਣੀ ਕਿਸਮਤ ਆਪਣੇ ਹੱਥੀਂ ਨਹੀਂ ਲਿਖੀ। ਇੱਥੇ ਤੇ ਵੱਡੇ ਵੱਡੇ ਡੁੱਬ ਗਏ ਆ, ਤੁਸੀਂ ਕਿਹਦਾ ਪਾਣੀ ਹਾਰ ਵਾ।